ਗੋਲ ਬਣਾਇਆ ਜੇ ਪੂਰੀ, ਟੇਢੀ ਨਾ ਹੋਣ ਦਿਆ ਜੇ।
ਇਹ ਤਾਂ ਪਤਾ ਲੱਗੂ ਟੇਢੀ ਹੁੰਦੀ ਗੋਲ ਬਣ।
ਸਭ ਤੋਂ ਵੱਡੀ ਗੱਲ ਚੁੱਲ੍ਹਾ, ਸਾਡਾ ਸੱਭਿਆਚਾਰ ਤੇ ਚੁੱਲ੍ਹੇ ਤੇ ਪਈ ਤਵੀ, ਜਿਹੜੀ ਸਾਡੇ ਘਰਾਂ ਚੋਂ ਗਾਇਬ ਹੋ ਗਈ ਹੈ। ਇਹ ਹੈ ਜੀ ਪਿੰਡ ਦਾ ਵਿਆਹ।
ਆਵੇ ਤੇਰੇ ਸਾਹਮਣੇ ਆ।
ਦੇਖੋ, ਤਵੀ ਤੇ ਲਹਿੰਦੀਆਂ ਰੋਟੀਆਂ। ਹਾਂਜੀ, ਅੱਜ ਵਿਆਹ ਦਾ ਦੂਜਾ ਦਿਨ ਆ ਬਾਈ ਜੀ। ਆਪਾਂ ਤਾਂ ਦੂਜੇ ਦਿਨ ਹੀ ਪਹੁੰਚੇ ਆਂ ਅੱਜ। ਆਹ ਲੱਗੀ ਆ ਮਹਿਫਲ, ਸ਼ਾਮ ਦੀ ਰੋਟੀ ਆ, ਠੀਕ ਹੈ। ਚਾਚੇ, ਤਾਏ, ਮਾਮੇ ਸਾਰੇ ਬੈਠੇ ਆ ਰੋਟੀਆਂ ਖਾਣ ਵਾਸਤੇ। ਕਹਿੰਦੇ ਰੋਟੀਆਂ ਘੱਟ ਖਵਾਉਂਦੇ ਆ, ਸਲਾਦ, ਤਿੰਨ ਤਰ੍ਹਾਂ ਦੇ ਸਲਾਦ ਖਵਾਏ ਇਹਨਾਂ ਨੇ। ਚੱਕ ਦੇ ਫੱਟੇ ਕਹਿੰਦੇ, ਹੈਂ। ਲਓ ਵੀ ਨਜ਼ਾਰੇ ਕਰੋ। ਇਹ ਹੈਪੀ ਮਵਾਰਾ ਹੈ, ਹੈਪੀ ਮਵਾਰਾ। ਇਹ ਸਲਾਦ ਕੱਟਦਾ, ਇਹਦੇ ਕੋਲ ਕਰਦ ਨਵੇਂ ਤਰੀਕੇ ਦੀ ਹੈ, ਕਰਦ ਦਿਖਾਉਣੇ ਤੁਹਾਨੂੰ ਇੱਕ। ਹੈਪੀ, ਕਰਦ ਤਾਂ ਦਿਖਾ ਆਪਦੀ ਯਾਰ, ਜਿਹੜੀ ਕਰਦ ਦੂਜੀ, ਜਿਹੜੀ ਇੱਕ ਨਵੀਂ ਲੈ ਕੇ ਆਇਆ ਤੂੰ।
ਆਏ ਜਿੱਪ ਚ ਲੁਕੋਈ ਬੈਠਾ।
ਇਹ ਕੈਨੇਡਾ ਚੋਂ ਲਿਆਇਆ ਕਰਦ ਬੰਦਾ। ਉਹ ਕਰਦ ਦਿਖਾ ਦੇ ਯਾਰ ਹੈਪੀ।
ਮੰਗ ਕਰ ਲੈ ਦੱਸ।
ਸਲਾਦ ਹੀ ਕੱਟੀ ਜਾਂਦਾ ਅੰਦਰ।
ਉਹ ਦਿਖਾ, ਉਹ ਵਾਲੀ।
ਆਵੇ ਹੈਪੀ ਆ ਕਰਦ ਲੈ ਕੇ ਆਇਆ। ਇਹ ਕਹਿੰਦਾ ਵੀ 1 ਮਿੰਟ 'ਚ 15 ਮੂਲੀਆਂ ਕੱਟ ਦਿੰਦਾ ਮੈਂ। ਠੀਕ ਹੈ। ਦਿਖਾਉਣੇ ਟੇਬਲ ਤੇ ਮਹਿਫਲ ਲੱਗੀ ਜਿਹੜੇ ਬੰਦਿਆਂ ਦੀ, ਚਿਹਰੇ ਦਿਖਾਉਣੇ ਆ। ਇੱਥੇ ਰੱਖ। ਆਹ ਇੱਥੇ ਰੱਖ। Very good. ਸੋਹਣੇ ਲੱਡੂ ਭਾਈ। ਹੈਲੋ ਜੀ, ਆ ਸੇਖੋਂ ਸਾਹਿਬ, ਗੁਰਦਿੱਤ ਸਿੰਘ ਸੇਖੋਂ, ਐਮਐਲਏ ਸਾਹਿਬ।
15-20 ਟਰੱਕ।
ਜਿੱਦੇ ਦੇ ਲੱਡੂ ਵਟਣ ਲੱਗਿਆ ਭੈਣ, ਪੂਰੇ 35 ਲੱਡੂ ਖਾ ਗਿਆ, 36ਵਾਂ ਲੱਡੂ ਹੈ ਇਹਦਾ। ਲਓ ਮੇਰੇ ਵੀਰੋ, ਇੱਕ ਤੁਹਾਨੂੰ ਗੱਲ ਦੱਸਣ ਲੱਗਿਆ ਰਾਜ ਦੀ, ਇਹ ਗਲਤੀ ਨਾ ਕਰਿਓ ਕਿ ਲੱਡੂ ਦੂਜੇ ਦੇ ਹੱਥਾਂ 'ਚ ਚੰਗਾ ਲੱਗਦਾ, ਜੇ ਆਪ ਖਾਈਏ ਤੰਗ ਕਰਦਾ।
ਤੰਗ ਕਰਦਾ।
ਵਾਹ, ਕਿਆ ਬਾਤ ਹੈ। ਪਾਲ ਸਿੰਘ ਲਗਾਤਾਰ ਸਾਡੇ ਨਾਲ ਦਾਲ ਦਾ ਚਮਚਾ ਲਾਉਂਦੇ ਹੋਏ ਤੇ ਗੱਲਾਂ ਕਰਦੇ ਹੋਏ।
ਦੇਖ ਰਹੇ ਨੇ ਇੱਕ ਪਾਸੇ
ਸਵਰਾਜ ਬਰਾੜ,
ਸ਼ਿਵਰਾਜ ਸਿੰਘ ਬਰਾੜ, ਦੂਜੇ ਪਾਸੇ ਐਮਐਲਏ ਸਾਹਿਬ ਸਾਡੇ ਕੋਲ ਰੋਟੀ ਖਾਣ ਤੋਂ ਬਾਅਦ ਕੁਰਲੀ ਕਰਦੇ ਹੋਏ ਨਜ਼ਰ ਆ ਰਹੇ ਨੇ। ਲਓ ਜੀ, ਹੁਣੇ ਲੱਡੂ ਖਾਣਗੇ। ਵਾਹ, ਕੀ ਬਾਤ! ਲਓ ਜੀ, ਦੰਦੀ ਵੱਢ ਲਈ ਆ। ਆਹਾ, ਕੀ ਬਾਤ ਹੈ! ਐਮਐਲਏ ਸਾਹਿਬ ਕਹਿੰਦੇ ਲੱਡੂਆਂ 'ਚ ਨੂਨ ਘੱਟ ਹੈ ਤੇ ਖੰਡ ਦਾ ਫੱਕਾ ਮਾਰਦੇ ਹੋਏ ਮਾਰਾ। ਇੱਧਰ ਕੌਲੀਆਂ ਪਲੇਟਾਂ ਵਿਹਲੀਆਂ ਕਰਤੀਆਂ, ਪਾਣੀ ਦੀਆਂ ਤਿਆਰੀਆਂ।
ਮੁੱਛਾਂ ਨੂੰ ਵੱਟ ਚੜਾ।
ਮੁੱਛਾਂ ਨੂੰ ਵਾਟ ਆ। ਲੱਡੂ ਚੱਕ ਲਿਆ, ਹੁਣੇ ਜਾਊਗਾ ਸਿੱਧਾ ਅੰਦਰ। ਚੱਕ ਵੀ ਹਵਾ।
ਆ ਮੁੰਡੇ ਵੇਟ
ਲੈ ਲੰਮੀਆਂ ਮੁੰਡੇ ਵੇਟਿੰਗ 'ਚ ਵੀ ਖੜੇ ਆ। ਵਾਹ ਬਰਾੜ ਸਾਹਿਬ।
ਇਕੱਠੇ ਕਰ ਲਏ ਵਿਆਹ ਜੀ ਯਾਰ ਅਸੀਂ।
ਹੈਂ?
ਉਹਨਾਂ ਦਾ ਨਾਂ ਹੀ ਨਹੀਂ ਲੈਂਦੇ ਗੇ।
ਅੱਛਾ, ਕਿਹੋ ਜਿਹੇ ਬੰਦੇ ਭਾਏ ਤੁਸੀਂ?
ਸਦਕੇ ਆ, ਸਦਕੇ ਵਿਆਹ ਦੇ। ਵਾਲਾ ਮੁੰਡਾ ਹੀ ਨੌਕਰੀ ਤੇ, ਨਹੀਂ ਤੇ ਨੰਗ ਕਰ ਦੇਣਾ ਸਾਨੂੰ, ਜਿਹੜੇ ਸਾਨੂੰ ਰੋਟੀ ਖਾਈ ਜਾਂਦੇ ਆ। ਹੈਪੀ ਬਰਾੜ ਵੀ ਲਿਆ।
ਹੈਪੀ ਬਰਾੜ ਵੀ ਵਿੱਚ ਹੀ ਹੈ, ਕਰ ਦੇ ਦਿਖਾਈ ਹੈਪੀ ਬਰਾੜ ਨੇ।